ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਈ ਮੇਰੇ ਵੀਰ ਜਿਨ੍ਹਾਂ ਦੀਆਂ ਗਾਵਾਂ ਸੂਈਆਂ ਨੂੰ 4 ਮਹੀਨੇ, 5 ਮਹੀਨੇ, 6 ਮਹੀਨੇ ਵੀ ਹੋ ਗਏ, ਪਰ ਉਹ ਹੀਟ ਪਰ ਨਹੀਂ ਆਉਂਦੀਆਂ ਦੁਬਾਰੇ, ਉਹਨਾਂ ਵਾਸਤੇ ਇੱਕ ਆਪਾਂ ਮੈਡੀਕਲ ਸਟੋਰ ਤੋਂ ਆਹ ਦਵਾਈ ਮਿਲ ਜਾਂਦੀ ਆ, ਕਲੋਮੀਫਿਟ। ਇਹ ਹੀਟ ਇੰਡਿਊਸਰ ਹੈ। ਇਹਦਾ ਰਿਜ਼ਲਟ ਬਹੁਤ ਵਧੀਆ, ਮੈਂ ਨੇੜੇ ਕਰਕੇ ਵੀ ਦਿਖਾ ਦਿੰਦਾ। ਇਹਦੇ ਵਿੱਚੋਂ ਇਹ 6 ਦਿਨ ਦਾ ਕੋਰਸ ਹੈ ਇਹਨਾਂ ਦਾ। ਇਹਦੇ ਵਿੱਚੋਂ ਇੱਦਾਂ ਦੀਆਂ ਇੱਕ ਡੱਬੀ ਆ, 6 ਗੋਲੀਆਂ ਨਿਕਲਦੀਆਂ। ਹਰ ਰੋਜ਼ ਇੱਕ ਗੋਲੀ ਦੇਣੀ ਹੈ। 100% ਵਧੀਆ ਰਿਜ਼ਲਟ ਹੈ। ਵਰਤ ਕੇ ਦੇਖੋ, ਨੁਸਖਾ ਬਹੁਤ ਵਧੀਆ। ਮੈਂ ਤੁਹਾਨੂੰ ਗੋਲੀ ਵੀ ਦਿਖਾ ਦਿੰਦਾ। ਇਹ ਵਾਲੀ ਗੋਲੀ ਹੈ ਇਹਦੀ, ਆਹ ਗੋਲੀ। ਸਭ ਤੋਂ ਵਧੀਆ ਰਿਜ਼ਲਟ ਹੈ ਇਸ ਗੋਲੀ ਦਾ। ਰੋਜ਼ ਇੱਕ ਗੋਲੀ ਦਿਓ, 6 ਗੋਲੀਆਂ ਇੱਕ ਪੈਕਟ ਦੇ ਵਿੱਚ, ਡੰਗਰ ਆਪਣੇ ਆਪ ਹੀਟ 'ਤੇ ਆ ਜਾਂਦਾ। ਆਹ ਡੱਬਾ। ਧੰਨਵਾਦ ਜੀ।